ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪੰਜਵਾਂ। ਨਿਤ ਪ੍ਰਤਿ ਨਾਵਣ ਰਾਮ ਸਰ ਕੀਜੈ, ਚੋਲੇ ਮਹਾਰਸੁ ਹਰਿ ਅੰਮ੍ਰਿਤ ਪੀਜੈ। ਰਹਾਉ। ਨਿਰਮਲ ਉਦਕੁ ਗੋਵਿੰਦ ਕਾ ਨਾਮ, ਮੱਜਨ ਕਰਤ ਪੂਰਨ ਸਭੇ ਕਾਮ। ਸੰਤ ਸੰਗੇ ਤਹ ਗੋਸ਼ਟ ਹੋਏ, ਕੋਟਿ ਜਨਮ ਕੇ ਕਿਲਵਿਖ ਖੋਏ। ਸਿਮਰਹਿ ਸਾਧ ਕਰਹਿ ਆਨੰਦ, ਮਨ ਤਨ ਰਵਿਆ ਪਰਮਾਨੰਦ। ਜਿਸ ਹੇ ਪ੍ਰਾਪਤੇ ਹਰਿ ਚਰਨ ਨਿਧਾਨ, ਨਾਨਕ ਦਾਸ ਤਿਸ ਹੇ ਕੁਰਬਾਨ। ਗਉੜੀ ਮਹੱਲਾ ਪੰਜਵਾਂ। ਸੋ ਕਿਛੁ ਕਰੇ ਜੇ ਤੂੰ ਮੈਲ ਨ ਲਾਗੈ, ਹਰਿ kirtan ਮਹਿ ਇਹੋ ਮਨੁ ਜਾਗੈ। ਰਹਾਉ। ਏਕੋ ਸਿਮਰੇ ਨ ਦੂਜਾ ਭਾਉ, ਸੰਤ ਸੰਗੇ ਜਪੇ ਕੇਵਲ ਨਾਉ। ਕਰਮ ਧਰਮ ਨੇਮ ਬ੍ਰਤ ਪੂਜਾ, ਪਾਰ ਬ੍ਰਹਮ ਬਿਨੁ ਜਾਨ ਨ ਦੂਜਾ। ਤਾ ਕੀ ਪੂਰਨ ਹੋਈ ਘਾਲ, ਜਾ ਕੀ ਪ੍ਰੀਤ ਆਪਣੇ ਪ੍ਰਭ ਨਾਲੇ। ਸੋ ਬੈਸਨੋ ਹੈ ਅਪਰ ਅਪਾਰ, ਕਹੋ ਨਾਨਕ ਜਿਨੇ ਤਜੇ ਬਿਕਾਰ। ਗਉੜੀ ਮਹੱਲਾ ਪੰਜਵਾਂ।
ਜੀਵਤ ਛਾੜੇ ਜਾਹੇ ਦੇਵਾਨੇ, ਮੋਇਆ ਉਨ ਤੇ ਕੋ ਵਰਸਾਨੇ। ਸਿਮਰੇ ਗੋਵਿੰਦ ਮਾਨੇ ਤਾਨੇ ਤੋਰੇ ਲਿਖਿਆ, ਕਾਹੂ ਕਾਜ ਨ ਆਵਤ ਬਿਖਿਆ। ਰਹਾਉ। ਬਿਖੈ ਠਗੌਰੀ ਜੇਨੇ ਜੇਨੇ ਖਾਈ, ਤਾ ਕੀ ਤ੍ਰਿਸ਼ਨਾ ਕਬਹੂ ਨ ਜਾਈ। ਦਾਰਨ ਦੁਖ ਦੁਤਰ ਸੰਸਾਰ, RAM ਨਾਮ ਬਿਨੁ ਕੈਸੇ ਉਤਰਸੀ ਪਾਰੇ। ਸਾਧ ਸੰਗ ਮਿਲੇ ਦੋਇ ਕੁਲ ਸਾਧੇ, RAM ਨਾਮ ਨਾਨਕ ਆਰਾਧੇ। ਗਉੜੀ ਮਹੱਲਾ ਪੰਜਵਾ। ਗਰੀਬਾ ਉੱਪਰ ਜੇ ਖਿੰਜੈ ਦਾੜੀ, ਪਾਰ ਬ੍ਰਹਮੇ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਨ ਹਾਰ। ਰਹਾਉ। ਆਦਿ ਜੁਗਾਦਿ ਪ੍ਰਗਟੇ ਪਰਤਾਪ, ਨਿੰਦਕ ਮੁਆ ਉਪਜੇ ਵੱਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠੇ ਲਾਏ, ਸਰਣੇ ਨਾਨਕ ਹਰਿ ਨਾਮ ਧਿਆਏ। ਗਉੜੀ ਮਹੱਲਾ ਪੰਜਵਾ। ਮਹਜਰ ਝੂਠਾ ਕੀਤੋ ਨੋ ਆਪੇ, ਪਾਪੀ ਕਉ ਲਾਗਾ ਸੰਤਾਪ। ਜਿਸ ਹੈ ਸਹਾਈ ਗੋਬਿੰਦ ਮੇਰਾ, ਤਿਸ ਕਉ ਜਮ ਨਹੀਂ ਆਵੈ ਨੇਰਾ।
ਰਹਾਉ। ਸਾਚੀ ਦਰਗਹ ਬੋਲੇ ਕੂੜ, ਸਿਰ ਹਾਥ ਪਛੋੜੈ ਅੰਧਾ ਮੂੜ। ਰੋਗ ਵਿਆਪੇ ਕਰਦੇ ਪਾਪ, ਅਦਲੀ ਹੋਏ ਬੈਠਾ ਪ੍ਰਭੂ ਆਪੇ। ਆਪਨ ਕਮਾਇਐ ਆਪੇ ਬਾਧੇ, ਦਰਬ ਗਿਆ ਸਭ ਜੀਅ ਕੈ ਸਾਥੈ। ਨਾਨਕ ਸਰਨੇ ਪਰੇ ਦਰਬਾਰੇ, ਰਾਖੀ ਪੈਜ ਮੇਰੇ ਕਰਤਾਰੇ। ਗਉੜੀ ਮਹੱਲਾ ਪੰਜਵਾਂ। ਜਨ ਕੀ ਤੂਰੇ ਮਨ ਮੀਠ ਖਟਾਨੀ, ਪੂਰਬੇ ਕਰਮੇ ਲਿਖਿਆ ਤੋਰੇ ਪ੍ਰਾਨੀ। ਰਹਾਉ। ਅਹੰ ਬੁੱਧੇ ਮਨ ਪੂਰੇ ਥਿਦਾਈ, ਸਾਧ ਤੂਰੇ ਕਰੇ ਸੁਧ ਮੰਜਾਈ। ਅਨੇਕ ਜਲਾ ਜੇ ਧੋਵੈ ਦੇਹੀ, ਮੈਲੋ ਨ ਉਤਰੈ ਸੁਧ ਨ ਤੇਹੀ। ਸਤਿਗੁਰ ਭੇਟਿਓ ਸਦਾ ਕਿਰਪਾਲ, ਹਰਿ ਸਿਮਰੇ ਸਿਮਰੇ ਕਾਟਿਆ ਭਉ ਕਾਲ। ਮੁਕਤੇ ਭੁਗਤੇ ਜੁਗਤੇ ਹਰਿ ਨਾਉ, ਪ੍ਰੇਮ ਭਗਤੇ ਨਾਨਕ ਗੁਣ ਗਾਉ। ਗਉੜੀ ਮਹੱਲਾ ਪੰਜਵਾਂ। ਜੀਵਨ ਪਦਵੀ ਹਰਿ ਕੇ ਦਾਸ, ਜਿਨ ਮਿਲਿਆ ਆਤਮ ਪਰਗਾਸ। ਹਰਿ ਕਾ ਸਿਮਰਨ ਸੋਨੇ ਮਨ ਕਾਨੀ, ਸੁਖ ਪਾਵ ਹੈ ਹਰਿ ਦਵਾਰ ਪਰਾਨੀ।
ਰਹਾਉ। ਆਠ ਪਹਰ ਧਿਆਈਐ ਗੋਪਾਲ, ਨਾਨਕ ਦਰਸ਼ਨ ਦੇਖੇ ਨਿਹਾਲ। ਗਉੜੀ ਮਹੱਲਾ ਪੰਜਵਾ। ਸ਼ਾਂਤ ਭਈ ਗੁਰ ਗੋਬਿੰਦ ਪਾਈ, ਤਾਪ ਪਾਪ ਬਿਨਸੇ ਮੇਰੇ ਭਾਈ। ਰਹਾਉ। RAM ਨਾਮ ਨਿਤ ਰਸਨ ਬਖਾਨ, ਬਿਨਸੇ ਰੋਗ ਭਏ ਕਲਿਆਣ। ਪਾਰ ਬ੍ਰਹਮ ਗੁਣ ਅਗੰਮ ਵਿਚਾਰ, ਸਾਧੂ ਸੰਗ ਮੇ ਹੈ ਨਿਸਤਾਰ। ਨਿਰਮਲ ਗੁਣ ਗਾਵ ਨਿਤ ਨੀਤ, ਗਈ ਬਿਆਧੇ ਉਬਰੇ ਜਨ ਮੀਤ। ਮਨ ਬਚ ਕਰਮ ਪ੍ਰਭੂ ਆਪਣਾ ਧਿਆਈ, ਨਾਨਕ ਦਾਸ ਤੇਰੀ ਸਰਣਾਈ। ਗਉੜੀ ਮਹੱਲਾ ਪੰਜਵਾ। ਨੇਤਰ ਪ੍ਰਗਾਸੁ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ। ਰਹਾਉ। ਸੀਤਲਾ ਤੇ ਰਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗੇ ਹਰਿ ਅੰਮ੍ਰਿਤ ਪੀਵੈ। ਗਉੜੀ ਮਹੱਲਾ ਪੰਜਵਾ। ਧੰਨ ਉਹ ਮਸਤਕ ਧੰਨ ਤੇਰੇ ਨੇਤ, ਧੰਨ ਓਏ ਭਗਤ ਜਿਨ ਤੁਮ ਸੰਗ ਹੇਤ। ਨਾਮ ਬਿਨਾ ਕੈਸੇ ਸੁਖ ਲਹੀਐ, ਰਸਨਾ RAM ਨਾਮ ਜਸੁ ਕਹੀਐ।
ਰਹਾਉ। ਤਿਨ ਉਪਰ ਜਾਈਐ ਕੁਰਬਾਨ, ਨਾਨਕ ਜਿਹਨੇ ਜਪਿਆ ਨਿਰਬਾਣ। ਗਉੜੀ ਮਹੱਲਾ ਪੰਜਵਾਂ। ਤੂੰ ਹੈ ਮਸਲਤੇ ਤੂੰ ਹੈ ਨਾਲੇ, ਤੂੰ ਹੈ ਰਾਖੇ ਸਾਰੇ ਸਮਾਲੇ। ਐਸਾ ਰਾਮ ਦੀਨ ਦੁਨੀ ਸਹਾਈ, ਦਾਸ ਕੀ ਪੈਜ ਰਖੈ ਮੇਰੇ ਭਾਈ। ਰਹਾਉ। ਆਗੈ ਆਪੇ ਇਹੋ ਥਾਨ ਵਸੇ ਜਾ ਕੈ, ਆਠ ਪਹਰ ਮਨ ਹਰਿ ਕਉ ਜਾਪੈ। ਪਤਿ ਪਰਵਾਣ ਸਾਚੂ ਨੀਸਾਣ, ਜਾ ਕਉ ਆਪੇ ਕਰੇ ਫੁਰਮਾਨ। ਆਪੇ ਦਾਤਾ ਆਪੇ ਪ੍ਰਤਿਪਾਲੇ, ਨਿਤ ਨਿਤ ਨਾਨਕ RAM ਨਾਮ ਸਮਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।